ਤੇ ਪਾਣੀ ਡੁੱਲ
ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਬੈੜ ਆ ਟੌਪ ਕਲਾਸ, ਇੱਕ ਬਾਈ ਕੋਲ ਝੋਟੀ ਆ, ਤਾਜੀ ਸੂਈ ਆ, ਬੈੜ ਵੀ ਸੂਈ ਵੀ ਆ ਬਾਈ।
ਮਗਰ ਬੱਚੀ।
ਪਿੰਡ ਬੁਰਜ ਰਾਜਗੜ੍ਹ, ਰਾਜਗੜ੍ਹ ਵੀ ਕਹਿ ਜਾਂਦੇ ਆ ਬਾਈ, ਤੇ ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ, ਨੇੜੇ ਪਿੰਡ ਸਲਾਦਪੁਰਾ, ਜੰਗੀਆਣਾ, ਭਦੌੜ ਤੇ ਜਲਾਲ ਦੇ ਭਗਤਾ ਭਾਈ ਕਾ, ਇਹ ਪਿੰਡ ਨੇੜੇ ਰਹਿ ਜਾਂਦੇ ਆ। ਆਓ ਪੁੱਛ ਲੈਣੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਸਤਿ ਸ਼੍ਰੀ ਅਕਾਲ, ਹੋਰ ਠੀਕ ਹੋ?
ਸ੍ਰੀ ਅਕਾਲ ਜੀ।
ਵਧੀਆ।
ਹਾਂ ਜੀ, ਠੀਕ ਹੈ ਜੀ।
ਨਾਮ ਤੇ ਮੋਬਾਈਲ ਨੰਬਰ ਬੋਲ।
ਨਾਮ ਮੇਰਾ ਟੈਣੀ ਆ ਜੀ, ਪਿੰਡ ਬੁਰਜ ਰਾਜਗੜ੍ਹ, ਇਕਿਆਸੀ ਨੌ ਅਠਵੰਜਾ ਜ਼ੀਰੋ ਬਿਆਲੀ ਇਕਤਾਲੀ।
ਮੋਬਾਈਲ ਨੰਬਰ ਬੋਲ। ਠੀਕ ਆ ਬਾਈ।
ਠੀਕ
ਆ ਝੋਟੀ ਤੋਂ ਸ਼ੁਰੂ ਕਰੀਏ ਕਿ ਗਾਂ ਤੋਂ?
ਆ। ਪਹਿਲਾਂ ਚੱਲ ਗਾਂ ਸ਼ੁਰੂ ਕਰ ਲਓ।
ਗਾਂ ਤੋਂ ਸ਼ੁਰੂ ਕਰ ਲੈਣੇ। ਕਿਹੜਾ ਸੂਆ ਸੂਈ ਹੈ?
ਇਹ ਗਾਂ ਜੀ ਦੂਜਾ ਸੂਆ ਸੂਈ ਵੀ ਬੱਚੀ ਜੀ।
ਕਦੋਂ ਸੂਈ ਆ ਬਾਈ?
ਇਹਨੂੰ ਹੋ ਗਏ ਜੀ ਪੰਦਰਾਂ ਕੁ ਦਿਨ ਸੂਈ ਨੂੰ।
ਬੱਚਾ ਕੀ ਆ ਮਗਰ?
ਬੱਚੀ ਆ ਜੀ।
ਬੱਚੀ ਚੰਗੀ ਆ ਨਾ?
ਹਾਂ, ਬੱਚੀ ਬਹੁਤ ਚੰਗੀ ਆ।
ਬੱਚਾ ਬਈ, ਬੱਚੀ ਦੀ ਕੁਆਲਿਟੀ ਦੇਖੋ, ਬੱਚੀ ਬਹੁਤ ਚੰਗੀ ਆ ਮਗਰ ਕਰਮ ਵਾਲੀ ਦੇ।
ਹੂੰ ਹੂੰ
ਤੇ ਕਿੰਨੇ ਦੁੱਧ ਤੇ ਆ ਹੁਣ?
ਇਹ ਦੁੱਧ ਜੀ ਇਹਦੇ ਥੱਲੇ ਵੀਹ ਕਿਲੋ ਮੰਨ ਕੇ ਲਵੇ। ਥੋੜਾ ਜਿਹਾ ਪਰਲੇ ਥਣ ਚ ਨਾ ਜਿਹਦੇ ਸੂਈ ਆ, ਮੜੀ ਦਾ ਮੰਨ ਗਈ, ਥੋੜੀਆਂ ਧਾਰਾਂ ਘਟਾ ਗਈ ਉਹਦਾ ਕਰਕੇ।
ਹੂੰ
ਆਪਾਂ ਦੱਸ ਕੇ ਦੇਣੀ ਆ ਬੰਦੇ ਨੂੰ, ਕੋਈ ਹੇਰਾ ਫੇਰੀ ਨਹੀਂ ਕਰਨੀ ਵੀ ਦੂਜੇ ਥਣ ਨਾਲੋਂ ਦਸ ਕੁ ਧਾਰਾਂ ਘੱਟ ਆ ਉਹ ਥਣ ਚ।
ਠੀਕ ਆ, ਠੀਕ ਆ ਬਾਈ, ਘੱਟ ਆਈਆਂ, ਬਾਕੀ ਚਵਾਈ ਕਰਕੇ ਦਿਖਾ ਦੇਣੀ ਆ ਹੁਣ।
ਹਾਂ ਹਾਂ, ਉਹ ਵੀਹ ਕਿਲੋ ਦੁੱਧ ਤਿਆਰ ਆ ਜਮਾ, ਵੀਹ ਤੋਂ ਬਾਹਰ ਹੀ ਉਹਦਾ ਟੀਕੇ ਲੱਗੇ ਕਰਕੇ ਥੋੜੀ ਘਟ ਗਈ।
ਠੀਕ ਆ, ਖੋਲਿਓ ਬਾਈ। ਹੂੰ ਖੋਲਿਓ ਬਾਈ ਤੋਰੇ।
ਹੂੰ
ਕੱਦ ਚੰਗਾ, ਰੰਗ ਰੂਪ ਚੰਗਾ, ਆਰਡਰ ਦਿਖਾਵਾਂਗੇ ਬਾਈ ਨੇੜ ਤੋਂ।
ਹਾਂ, ਦੱਸ ਕੇ ਦੇਵਾਂਗੇ ਆਪਾਂ।
ਫੇਸ ਬੜਾ ਚੰਗਾ, ਇੱਕ ਥਣ ਚੋਂ ਧਾਰਾਂ ਘੱਟ ਆ, ਬਾਕੀ ਚਵਾਈ ਕਰਕੇ ਦਿਖਾ ਦਿਆਂ, ਕੋਈ ਚੱਕਰ ਹੀ ਨਹੀਂ ਬਾਈ।
ਹਾਂ, ਥੋੜ੍ਹਾ ਜਿਹਾ ਘੱਟ ਆ, ਬਾਹਲਾ ਨਹੀਂ।
ਨਾੜਾਂ ਨੂੜਾਂ ਚੰਗੀਆਂ, ਤੋਰਾ ਤਾਰਾ ਦੇਖੋ, ਬੈੜ ਦਾ ਢਾਂਚਾ ਢੂੰਚਾ ਕਰਮਾਂ ਦਾ ਬਹੁਤ ਚੰਗਾ ਬਾਈ, ਚੰਗੀ ਆ ਬੈੜ, ਸੁਨੱਖੀ ਆ। ਥਣ ਲੇਵਾ ਦੇਖੋ ਬਾਈ, ਦੁੱਧ ਵੀ ਬਾਈ ਨੇ ਦੱਸਿਆ ਵੀਹ ਲੀਟਰ ਨੂੰ ਦੁੱਧ ਨੈਟ ਤਿਆਰ ਆ ਹਨਾ, ਵੀਹ ਲੀਟਰ ਹੁਣ।
ਹਾਂ ਵੀਹ ਬਾਈ, ਇਹਦਾ ਟੀਕੇ ਕਰਕੇ ਘਟ ਗਈ ਥੋੜੇ ਜਿਹੇ ਲੱਗੇ ਕਰਕੇ ਤੇ ਉਹਦਾ ਕਰਕੇ ਆ।
ਹੂੰ ਠੀਕ ਆ।
ਆਹ ਦੇ ਆਹ ਥਣ ਥੋੜੀਆਂ ਧਾਰਾਂ ਘੱਟ ਦੇ।
ਹੂੰ ਥਣ ਦਿਖਾਈ ਦਿੰਦੇ ਆ ਨੇੜ ਤੋਂ ਲੈ।
ਹਾਂ, ਥੋੜੀਆਂ ਧਾਰਾਂ ਘੱਟ ਆ ਦੂਜੇ ਥਣ ਨਾਲੋਂ।
ਕਿਆ ਬਾਤ ਹੈ, ਕੱਲਾ ਕੱਲਾ ਥਣ ਮੁੱਠੀ ਵਾਲਾ ਥਣ, ਬਹਿਣੀ ਵਾਲੇ ਪਾਸੇ ਮੂਹਰਲਾ ਥਣ ਹੀ ਆ ਨਾ।
ਹਾਂ ਹਾਂ, ਮੂਹਰਲਾ ਜੀ। ਤੇ ਦੁੱਧ ਹੁਣ ਵੀਹ ਲੀਟਰ ਹੋਊਗਾ, ਉਹ ਬਾਈ ਤੇਈ ਲੀਟਰ ਸੀ ਪਹਿਲਾਂ।
ਹੂੰ ਬਹੁਤ ਠੀਕ ਆ ਬਾਈ। ਹੂੰ ਮੁੱਲ ਕੀ ਇਹਦਾ ਜਾਇਜ਼ ਆ ਫਿਰ? ਮੁੱਲ ਕੀ ਆ ਜਾਇਜ਼ ਦਾ?
ਹੈ ਜੀ।
ਮੁੱਲ ਮੁੱਲ ਜਾਇਜ਼
ਮੁੱਲ ਜੀ ਆਪਾਂ ਬਸ ਲੈਣ ਦੇਣੀ ਕਰਨੀ ਆ, ਪੈਂਹਠ ਹਜ਼ਾਰ ਦੀ ਦੇ ਦਿਆਂਗੇ।
ਮਾਨਤਾਨ ਹੋ ਜਾ।
ਬਸ ਮਾਨਤਾ ਨਹੀਂ ਆ ਬਸ ਪੈਂਹਠ ਚੋਂ, ਬਸ ਪੈਂਹਠ ਦੀ ਆਪਾਂ ਲੈਣ ਦੇਣ ਦੀ ਗੱਲ ਕਰੀ ਆ।
ਬਹੁਤ ਠੀਕ ਆ, ਪੈਂਹਠ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜਾ।
ਹਾਂ,
ਬਾਕੀ ਪਹਿਲਾਂ ਝੋਟੀ ਤੋਰ ਕੇ ਦਿਖਾ ਦਈਏ ਬਾਈ। ਝੋਟੀ ਕਿਹੜਾ ਸੂਆ ਸੂਈ ਆ, ਕਦੋਂ ਸੂਈ ਆ ਬਾਈ?
ਝੋਟੀ ਜੀ ਪਹਿਲਾ ਸੂਆ ਜੀ, ਇਹਨੂੰ ਹੋ ਗਏ ਜੀ ਦਸ ਬਾਰਾਂ ਦਿਨ। ਮਗਰ ਕੱਟਾ, ਕੱਟਾ ਜੀ।
ਬੱਚਾ ਕੀ ਆ ਮਗਰ? ਕੱਟਾ, ਕੱਟਾ ਮਗਰ। ਠੀਕ ਆ ਬਾਈ।
ਹਾਂ ਜੀ,
ਕਿੰਨਾ ਦੁੱਧ ਆ ਹੁਣ?
ਇਹਦੇ ਦੁੱਧ ਤੇ ਇਹਦੇ ਥੱਲੇ ਜੀ ਅੱਠ ਲੀਟਰ ਮੰਨ ਕੇ ਲਵੇ ਬੰਦਾ। ਲੈ ਲੈ ਦੇਖ ਥੱਲੇ ਫੁੱਲ ਲੈ।
ਨੈਟ ਤਿਆਰ ਆ ਬਾਈ। ਲੈ ਬਾਈ, ਆਰਡਰ ਕਮਾਲ ਦਾ ਹਨਾ, ਥਣ ਬਹੁਤ ਚੰਗਾ।
ਹਾਂ, ਜਿਵੇਂ ਬੱਚਾ ਵਾਲਾ ਛੱਡੋ ਜੀ।
ਹੂੰ ਐਡੀ ਠੰਡੀ ਆ ਨਾ।
ਹਾਂ, ਐਡੀ ਚੰਗੀ ਆ ਲਾ।
ਖੋਲੀ ਬਾਈ, ਤੋਰੀ ਮਾੜੀ ਜੀ। ਫੁੱਲ ਕੱਦ ਵੀ ਚੰਗੀ ਆ ਝੋਟੀ, ਸੂਈ ਸਵਾਈ, ਬੱਚਾ ਮਗਰ ਕੱਟਾ, ਥਣ ਲੇਵਾ ਚੰਗਾ, ਚਵਾਈ ਚੰਗੀ ਆ, ਦੁੱਧ ਵੀ ਬਾਈ ਨੇ ਚੰਗਾ ਤਿਆਰ ਦੱਸਿਆ। ਚਵਾਈ ਦੋਨਾਂ ਦੀ ਵੀ ਕਰਕੇ ਦਿਖਾ ਦਿਆਂਗੇ ਬਾਈ।
ਹਾਂ ਜੀ, ਹਲਾ ਸਿੰਘ ਸੁੰਗ ਦੇਖੋ ਜੀ ਕੱਟੀ ਦਾ, ਜਦੋਂ ਗਾਂ ਨੂੰ ਬਣੀ ਉਦੋਂ ਦੱਸੂਗੀ ਵੀ ਹਾਂ, ਇਹਦਾ ਢਾਈ ਸਾਲਾਂ ਦੀ ਸੂਪ ਹੀ ਜੀ।
ਹੂੰ ਕਿਆ ਬਾਤ, ਸਹੀ ਗੱਲ ਆ, ਫੇਸ ਬੜਾ। ਹੂੰ ਠੀਕ ਆ।
ਲੈ ਬਾਈ, ਤੋਰਾ ਤਾਰਾ ਦਿਖਾਉਣਾ।
ਹਾਂ, ਮਾਲਕਾਂ ਨੇ ਦੱਸਿਆ, ਕਹਿੰਦੇ ਢਾਈ ਸਾਲਾਂ ਦੀ ਸੂਪ ਹੀ ਕੱਟੀ ਲੈ।
ਠੀਕ ਆ ਬਾਈ, ਤੋਰਾ ਤਾਰਾ ਦੇਖੋ ਬਈ ਝੋਟੀ ਦਾ ਚੰਗਾ, ਕੱਦ ਵੱਡ ਚੰਗਾ, ਆਰਡਰ ਚੰਗਾ, ਥਣ ਵੀ ਚੰਗਾ, ਚਵਾਈ ਤੁਹਾਨੂੰ ਕਰਕੇ ਦਿਖਾ ਦੇਣੀ ਬਾਈ। ਕੀ ਮੁੱਲ ਜਾਇਜ਼ ਆ?
ਲੈ ਇਹਦਾ ਜੀ ਭਾਵੇਂ ਇੱਥੇ ਚੋਲੇ ਬੰਦਾ ਲੈ।
ਲੈ ਤਾਂ ਵੀ ਕੋਈ ਚੱਕਰ ਨਹੀਂ ਨਾ।
ਲੈ ਹਾਂ, ਬੱਚਾ ਛੱਡਣ ਦੀ ਵੀ ਲੋੜ ਵੀ ਨਹੀਂ, ਐਡੀ ਤਸੱਲੀ ਆ ਝੋਟੀ ਦੀ।
ਹੂੰ ਕੀ ਮੁੱਲ ਜਾਇਜ਼ ਆ ਬਾਈ?
ਲੈਣ ਦੇਣੀ ਕਰ ਲਈਏ ਝੋਟੀ ਦਾ ਵੀ।
ਹਾਂ ਜੀ, ਲੈਣ ਦੇਣੀ ਕਰ ਦੋ,
ਅੱਸੀ
ਲੈਣ ਦੇਣੀ ਕਰ ਦੋ ਜੀ ਫਿਰ ਮੁੱਲ।
ਝੋਟੀ ਜੀ ਆਪਾਂ ਅੱਸੀ ਹਜ਼ਾਰ ਦੀ ਦੇਣੀ ਆ ਜੀ ਬਸ।
ਠੀਕ ਆ, ਅੱਸੀ ਹਜ਼ਾਰ ਰੁਪਏ ਜਮਾ ਜਾਇਜ਼ ਮੁੱਲ ਆ, ਮਾਨਦਾਨ ਮੌਕੇ ਤੇ ਹੋ ਜਾਊਗਾ।
ਹਾਂ
ਥਣ ਦੇਖੋ ਬਈ, ਚਾਰੇ ਵਿੱਥੀ ਤੇ ਪੂਰੇ ਗੈਪ ਤੇ ਹਨਾ।
ਹਾਂ, ਇੰਨਾ ਰੰਗ ਜੀ ਸਾਫ ਲੈ, ਪਰ ਉਹੀ ਹੱਥ ਤਿਲਕੀ ਜਿਹੜਾ, ਇੰਨੀ ਝੋਟੀ ਚੰਗੀ ਹੈ।
ਹੂੰ ਸਹੀ ਗੱਲ ਆ ਬਾਈ, ਕਰ ਦੋ ਬਾਈ ਚਵਾਈ ਸ਼ੁਰੂ।
ਹਾਂ
ਲੈ ਕਿਆ ਬਾਤ ਆ ਹਨਾ, ਸੋਹਣਾ ਆਰਡਰ ਹੈ।
ਲੈ ਲੈ ਹਾਂ, ਇੰਨਾ ਚੰਗਾ ਥਣ ਸੁਣ ਲੱਗਿਆ।
ਬੱਚਾ ਛੱਡ ਲੈ, ਮੌਜ ਨਾਲ ਬਹਿ ਜਾ ਹਨਾ। ਲੈ
ਹਾਂ, ਮੈਂ ਕਹਿੰਦਾ ਜੀ ਕੋਈ ਅੰਤ ਹੀ ਨਹੀਂ ਜੀ। ਲੈ ਲੱਤ ਦੇਖੋ ਕੱਢਦੀ ਲੈ, ਇਹਦਾ ਜਿਵੇਂ ਸਵਾਨਣਾ ਮੈਂ ਇੱਛਾ ਨਹੀਂ, ਲੱਤ ਕੱਢ ਕੇ ਐਂ ਕੱਢ ਕੇ ਖੜਦੇ, ਏਡੀ ਕੱਟੀ ਚੰਗੀ ਆ।
ਹਾਂ ਹਾਂ ਵਿਚੋਲਾ ਹਨਾ। ਹੂੰ ਵਿਚੋਲਾ ਹਨਾ, ਸੀਲ ਪੂਰੀ।
ਹੂੰ ਆ ਬੱਚਾ ਦੇਖੋ ਜੀ, ਲਾਉਣ ਹੀ ਨਹੀਂ ਦਿੱਤਾ। ਲੈ ਲੈ ਲੈ,
ਹੂੰ ਕਿਆ ਬਾਤ ਹੈ।
ਐਡੀ ਸਾਫ਼ ਕੱਟੀ ਆ।
ਹੂੰ ਫੇਸ ਫੂਸ ਬਹੁਤ ਚੰਗਾ, ਡਰਦੀ ਭੋਰਾ ਨਹੀਂ ਜਿਵੇਂ ਕੈਮਰਾ ਕੋਲੇ ਹਨਾ।
ਮੈਂ ਕਹਿੰਦਾ ਜੀ ਫੇਸ ਦਾ ਤਾਂ ਕੋਈ ਨਾ, ਮੈਂ ਕਹਿੰਦਾ ਜੀ ਲੈ ਅੰਤ ਹੀ ਨਹੀਂ ਕੋਈ। ਲੈ ਲੈ ਸਿੰਗੀ ਦੇਖੋ, ਲੈ ਲੈ ਦੇਖੋ ਜੀ, ਥੱਲਿਓਂ ਦਿਖਾ ਤੂੰ ਝੋਟੀ ਦੇ ਦਰਸ਼ਨ
ਹੂੰ ਸਹੀ ਗੱਲ। ਥਣ ਦੇਖ, ਕਿਆ ਬਾਤ ਆ ਬਈ। ਲੈ ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਨਾਲਾ ਨੂੜਾ ਕਰਮ ਵਾਲੀ ਦੇ ਫੁੱਲ ਚੰਗੀਆਂ ਨੇ। ਬਾਕੀ ਚਵਾਈ ਦਿਖਾਵਾਂਗੇ। ਲੈ ਬਾਈ ਥਣ ਫੇਰ ਤੋਂ ਚੈੱਕ ਕਰਵਾਉਣੇ ਇੱਕ ਵਾਰੀ। ਕਿਆ ਬਾਤ ਆ। ਲੈ ਬਾਲਟੀ, ਹਾਂ ਬਾਲਟੀ ਖਾਲੀ ਆ ਬਾਈ।
ਆ ਦੇਖੋ, ਜਿਵੇਂ ਹੁਣ ਤੂੰ ਜਿਵੇਂ ਤੁਸੀਂ ਫਿਰੇ ਐਮ ਨਹੀਂ ਡਰਦੀ ਨਹੀਂ, ਪਲੂਣਾ ਕੱਟੀਆਂ ਡਰੀ ਜਾਂਦੀਆਂ।
ਸਹੀ ਗੱਲ ਆ ਬਾਈ, ਨਹੀਂ ਡਰੀ ਜਾਂਦੇ ਹਨਾ।
ਹਾਂ,
ਹੂੰ ਚਵਾਈ ਦੇਖੋ ਬਾਈ, ਚੋਣ ਦੇਖੋ ਤੁਸੀਂ, ਬਾਲਟੀ ਚ ਧਾਰ ਪੈਂਦੀ ਦੇਖੋ। ਲੈ ਕਿਆ ਬਾਤ ਆ ਹਨਾ, ਚੋਣ ਬੜਾ।
ਚਵਾਈ ਦਾ ਜੀ ਚਵਾਈ ਦਾ ਜੀ ਬਾਹਲੀ ਮੋਟੀ ਆ।
ਹੂੰ ਲੈ ਕਿਆ ਬਾਤ ਆ, ਨਿਬੜਦੀ ਆ ਗਾਵਾਂ ਵਰਗੀ ਚਵਾਈ ਆ ਨਾ।
ਹਾਂ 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 ਜੀ ਹਾਂ, ਭਾਵੇਂ ਜੀ ਦੁੱਧ ਪਾਈਆ ਘੱਟ ਦੇ ਦੇ ਆਪਣੇ ਪਸ਼ੂ ਦੇ ਨਾ ਹਿੱਲ ਝੁੱਲ ਆਉਣਾ ਆਪਣਾ ਪਸ਼ੂ ਹੋਊਗਾ।
ਹੂੰ ਸਹੀ ਗੱਲ ਆ ਬਾਈ ਹਨਾ, ਬੋਡੀ
ਹਾਂ, ਆ ਜਿਹੜਾ ਸਵਾਨਣਾ ਮਈਆਂ ਨੂੰ ਲੱਤ ਕੱਢ ਕੇ ਝੋਟੀ ਖੜੀ ਆ।
ਹਾਂ ਮੌਜ ਨਾਲ ਖੜੀ ਆ। ਲੈ ਕਿਆ ਬਾਤ ਹੈ।
ਹਾਂ, ਜਿਵੇਂ ਆਪਾਂ ਮਰਜ਼ੀ ਕੋਲੇ ਬੋਲੀ ਜਾ ਹਨਾ, ਐ ਨੀ ਵੀ ਕੰਨ ਚੱਕੀ ਜਾਊ, ਨਾ ਨਾ ਨਾ।
ਹੂੰ ਵੀ ਡਰ ਜੂ ਹਨਾ। ਹੂੰ ਕਿਆ ਬਾਤ ਆ, ਸਹੀ ਗੱਲ ਆ। ਦੁੱਧ ਭਾਵੇਂ ਕਿਲੋ ਬਈ ਘੱਟ ਦੇ ਦੇ, ਗਾਉਣ ਹੋਣ ਬਸ।
ਹਾਂ, ਕਿਲੋ ਘੱਟ ਦੇ ਪਸ਼ੂ ਚ ਗੁਣ ਹੋਣ। ਹੁਣ ਜੇ ਝੋਟੀ ਗਾਂ ਨੂੰ ਬਣੀ ਦੱਸੂਗੀ ਵੀ ਮੈਂ ਬਣੀ ਆ ਝੋਟੀ।
ਹੂੰ ਚਵਾਈ ਦੇਖੋ ਬਾਈ, ਚਵਾਈ ਬੜੀ ਚੰਗੀ ਆ। ਲੈ ਦੁੱਧ ਵੀ ਚਿੱਟਾ ਚਿੱਟਾ ਹਨਾ।
ਮੈਂ ਕਹਣਾ ਜੀ ਬਾਹਲਾ ਫੈੜ ਫੂੜ ਚੰਗੀ ਆ, ਫੜਾਈ ਫੜ।
ਹੂੰ
ਆਪਾਂ ਬਸ ਊਂ ਤੱਕ ਜੀ ਨਾ ਅੱਠ ਕਿਲੋ ਚੋ ਲੈਨੇ ਹੁੰਦੇ ਆ, ਬੱਚੇ ਨੂੰ ਛੱਡ ਦਈਦਾ ਕੁਛ, ਹਲੇ ਝੋਟੀ ਨੂੰ ਤਾਂ ਆਉਣਾ ਦੁੱਧ ਤੇ।
ਠੀਕ ਆ। ਹੂੰ ਸਹੀ ਗੱਲ ਆ।
ਪੂਰੀ ਠੰਡੀ ਆ ਨਾ?
ਤੂੰ ਮੈਂ ਕਹਿੰਦਾ ਜੀ ਕਿਹੜਾ ਦੇਖਿਆ ਹੀ ਨਹੀਂ ਜੀ ਕੋਈ ਝੋਟੀ ਦਾ ਤਾਂ।
ਲੈ ਮੌਜ ਨਾਲ ਖੜੀ ਆ, ਲੈ ਕੋਈ ਚੱਕਰ ਹੀ ਨਹੀਂ, ਜਿਵੇਂ ਮਰਜ਼ੀ ਧਾਰਾ ਮਾਰੀ ਚੱਲ।
ਥਾਣ ਤੁਹਾਨੂੰ ਬੜਾ ਚੰਗਾ ਲੱਗਿਆ ਕੱਟੀ ਦੇ ਜੀ, ਜਿਵੇਂ ਪਲੂਣ ਕੱਟੀ ਆ ਨਾ, ਕੱਚੀ ਸੂਈ ਆ, ਢਾਈ ਸਾਲਾਂ ਦੀ ਸੂਪ ਹੀ ਇਹ।
ਹੂੰ ਹੂੰ। ਅੱਛਾ।
ਹਾਂ, ਮਾਲਕਾਂ ਨੇ ਦੱਸਿਆ, ਕਹਿੰਦੇ ਬਾਈ ਢਾਈ ਸਾਲਾਂ ਦੀ ਕੋਈ ਸੂਪ ਹੀ।
ਹੂੰ।
ਚਵਾਈ ਵਾਲੀ ਚੰਗੀ ਆ, ਮੈਂ ਹੋਰ ਗੱਲਾਂ ਨਹੀਂ ਹੈ।
ਬਾਹਲੀ ਚੰਗੀ ਤੇ ਬਾਹਲੀ ਚੰਗੀ ਹੈ।
ਹਾਂ, ਉਹ ਥੱਲੇ ਪੀੜੀ ਲੈ ਕੇ ਬੈਠਾ ਰਹਾ, ਐ ਨੀ ਵੀ ਕੱਟੀ ਜਿਵੇਂ ਪਲੂਣ ਹਿੱਲੀ ਜਾਊ ਨਾ।
ਹੂੰ।
ਹੁਣ ਆਪਾਂ ਕੋਲੇ ਬੋਲੀ ਜਾ, ਕੋਈ ਵਾਸਤੇ ਨਹੀਂ ਇਹਨੂੰ ਨਾ।
ਅੱਛਾ। ਹੂੰ।
ਇੱਕ ਹੋਰ ਵੀ ਇਹਦਾ ਲਿਬੜਦੀ ਵੀ ਜਮੇ ਨਹੀਂ।
ਅੱਛਾ।
ਨਾ ਨਾ ਨਾ, ਲਿਬੜਦੀ ਤਾਂ ਜਮੇ ਹੀ ਨਹੀਂ, ਜਿਵੇਂ ਗਾਈਆਂ ਕੋਲੇ ਹੈ ਨਾ, ਸਵਾਲ ਹੀ ਨਹੀਂ ਪਤਾ ਵੀ ਧੜਕੀ ਨੂੰ ਪਿੰਡੇ ਨੂੰ ਗੋਹਾ ਲੱਗਿਆ ਪਿਆ, ਐਂ ਲੱਗੂ ਜਿਵੇਂ ਹੁਣੀ ਨਵਾ ਕੇ ਬੰਨੇ ਆ।
ਹੂੰ। ਅੱਛਾ।
ਨਹੀਂ ਗੋਹਾ ਮਿੱਧੇ ਨਹੀਂ ਉਹ।
ਹੂੰ
ਅਸੀਂ ਤਾਂ ਊਂ ਦੋਵਾਂ ਪਾਸਿਆਂ ਦੀ ਲਾ ਲੈਂਦੇ ਆ ਪਸ਼ੂ ਨੂੰ, ਗੱਲ ਕਰੇ ਨਵੀਂ ਆਈ ਕਰਕੇ ਫਿਰ ਮੈਂ ਕਿਹਾ ਚੱਲ
ਹੂੰ
ਤੋ ਕੱਲ ਹੀ ਆਈ ਨਾ ਝੋਟੀ ਆਪਣੇ ਕੋਲੇ, ਫਿਰ ਮੈਂ ਕਿਹਾ ਕਈ ਵਾਰੀ ਹਿੱਲ ਜਾਂਦੀ, ਦੋ ਚਾਰ ਦਿਨ ਖੜ ਜਾਈ ਤਾਂ ਫਿਰ ਦੋਵਾਂ ਪਾਸਿਆਂ ਦੀ ਲਾ ਲੈਂਦੇ।
ਹੂੰ। ਮੁੱਲ ਅੱਸੀ ਹਜ਼ਾਰ ਮਾਨਤਾਨ ਹੋ ਜੂ ਹਨਾ?
ਹਾਂ ਜੀ, ਬਸ ਲੈਣ ਦੇਣ ਹੀ ਗੱਲ ਕਰੀਏ ਜੀ ਆਪਾਂ। ਦੇਖੋ ਮਗਰਲੇ ਥਣ ਦੇ ਚਵਾਈ ਦੇ ਥਣ ਕਿੱਡਾ ਕਿੱਡਾ ਕੱਢਿਆ ਵਾ ਕੱਟੀ ਦਾ ਹੈ, ਇੰਨਾ ਪਲੂਣ ਕੱਟੀਆਂ ਥਣ ਕੱਢਦੀਆਂ ਨਹੀਂ ਲੰਮਾ।
ਹੂੰ। ਸਹੀ ਗੱਲ ਆ। ਹੂੰ। ਸਹੀ ਗੱਲ ਆ ਬਾਈ।
ਮੈਂ ਵੀ ਬੈਠਾ ਫਿਰ ਨਾਲ,
ਮੂੰਹ ਤਾਂ ਨਿਬੜਦੀ ਅੱਜ ਬਾਈ ਹਨਾ?
ਮੈਂ ਕਹਿੰਦਾ ਜੀ ਕੋਈ ਅੰਤ ਹੀ ਨਹੀਂ।
ਹੂੰ।
ਦੁੱਧ ਭਾਵੇਂ ਕਿਲੋ ਘੱਟ ਹੋਵੇ, ਗੁਣ ਵਾਲੇ ਆ, ਗੁਣ ਵਾਲੇ ਆ।
ਗੁਣ ਵਾਲੇ ਆ।
ਹਾਂ, ਜਿਵੇਂ ਪਲੂਣ ਕੱਟੀ ਆ, ਗੁਣ ਵਾਲੇ ਆ, ਗੱਲ ਤਾਂ ਇਹ
ਹੂੰ।
ਆਪਾਂ ਬਸ ਵੀ ਅੱਠ ਕਿਲੋ ਦੁੱਧ ਚੋਨੇ ਆ, ਦੂਜਾ ਆਪਾਂ ਬੱਚੇ ਨੂੰ ਬਸ ਛੱਡ ਦਈਦਾ।
ਠੀਕ ਹੈ ਬਾਈ।
ਬਹੁ ਦੁੱਧ ਜੇ ਸਾਰਾ ਚੋਣਾ ਹੋਵੇ ਨੌ ਕਿਲੋ ਹੋਊ ਝੋਟੀ ਦਾ।
ਠੀਕ ਹੈ।
ਹਲੇ ਦੁੱਧ ਤੇ ਹੀ ਆਉਣਾ ਝੋਟੀ ਨੇ ਹਲੇ।
ਆਉਣਾ।
ਹਾਂ ਹੂੰ ਇੱਕ ਚਵਾਈ ਤਿੱਖੀ ਬਹੁਤ ਆ ਭੈਣ, ਬਾਹਲੀ ਤਿੱਖੀ ਚਵਾਈ ਆ।
ਹੂੰ। ਚਵਾਈ ਚੰਗੀ ਆ।
ਬਾ ਅੱਠ ਤੇ ਬਾ ਚਾਰ ਕਿਲੋ ਚੋਰੀ, ਦੂਜਾ ਬੱਚੇ ਨੂੰ ਛੱਡ ਦੀ, ਮੈਂ ਤਾਕੇ ਜੀ ਨਾਲ ਚੋ ਲੈਂਦੇ ਆ।
ਹੂੰ
ਚੋਲਰੀ ਬਾਹਲਾ ਤਾਂ ਨਹੀਂ ਜੀ, ਗਿਆਰਾਂ ਕਿਲੋ ਦਾ ਦੇ ਦੋ ਪਹਿਲੇ ਸੂਏ ਦੀ। ਹੁਣ ਗਿਆਰਾਂ ਕਿਲੋ ਤੇ ਝੋਟੀ ਆਰਾਮ ਨਾਲ ਜਾ ਦੋ।
ਠੀਕ ਆ।
ਹੂੰ ਬਸ ਬਸ ਇੰਨਾ ਛੱਡ ਦੇ ਬਸ। ਨਾ ਦੇਖ ਲੈ, ਬੱਚੇ ਨੂੰ ਛੱਡਤਾ, ਚਾਰ ਕਿਲੋ ਤੱਕ ਨਾ ਚੋ ਲੈਨੇ ਹੁਣ।
ਲੈ ਬਾਈ। ਹੂੰ ਠੀਕ ਆ।
ਆ ਬੱਚੇ ਨੂੰ ਦਿਖਾ ਦੇ, ਇੰਨਾ ਛੱਡਤਾ ਥੱਲੇ ਨਾ।
ਹੂੰ
ਆਏ ਨਾ ਅਗਲਾ ਕਹੇ ਵੀ ਛੱਡਿਆ ਨਹੀਂ। ਹਾਂ ਹਾਂ, ਦੁੱਧ ਹੁਣ ਹਾਂ
ਸਹੀ ਗੱਲ ਆ ਬਾਈ। ਹੂੰ ਦੁੱਧ ਚੰਗਾ ਬਈ ਇਸ ਟਾਈਮ ਹਨਾ, ਠੰਡੀ ਸੀਲ ਆ, ਬੱਚੇ ਨੂੰ ਵੀ ਚੱਲ ਛੱਡਣਾ ਜ਼ਰੂਰੀ ਆ ਬਈ, ਚੰਗੀ ਆ।
ਨਹੀਂ, ਮੈਂ ਬੱਚੇ ਬਿਨਾਂ ਜੀ ਬਣਦੀ ਨਹੀਂ ਫਿਰ।
ਹੂੰ ਠੰਡੀ ਸੀਲ ਆ, ਵੱਡੀ ਗੱਲ ਠੰਡੀ ਆ।
ਮੜਾ ਰਾਜ ਉਹ
ਜਿਵੇਂ ਖੜੀ ਸੀ ਲੈ ਸ਼ੁਰੂ ਕਰੀ ਚਵਾਈ, ਉਵੇਂ ਹੁਣ ਖੜੀ ਆ ਕਰਮ ਵਾਲੀ। ਲੈ ਬਾਈ ਗਾਂ ਦੀ ਚਵਾਈ ਸ਼ੁਰੂ ਕਰਦੇ ਆ। ਅਹ ਪਾਲਾ ਜਿਵੇਂ ਮਰਜ਼ੀ ਨਿਆਣਾ, ਕੋਈ ਚੱਕਰ ਹੀ ਨਹੀਂ ਹਨਾ। ਬੱਚਾ ਵੀ ਮਗਰ ਬੱਚੀ ਆ ਬਾਈ।
ਨਾ ਚਵਾਈ ਤਾਂ ਇੱਡੀ ਮੋਟੀ ਹੈ ਜੀ, ਗਾਂ ਦੀ ਆਂਤੀ ਨਹੀਂ।
ਬਾਲਟੀ ਦੇਖੋ ਬਾਈ, ਬਾਲਟੀ ਦਿਖਾ ਦਿਓ ਮਾੜੀ ਜਿਹੀ ਇੱਕ ਮਿੰਟ ਜੀ।
ਹਾਂ
ਬਹੁਤ ਠੀਕ ਆ ਬਾਈ। ਚੋ ਥਣ ਦੇਖੋ ਲੈ ਮੁੱਠੀ ਵਾਲਾ।
ਹਾਂ, ਆਹ ਥਾਂ 'ਚ ਦਿਖਾ ਦਿਓ ਜੀ ਵੀ ਆਹ ਮਾੜਾ ਜਿਹਾ ਇਹਦੇ ਚ ਬਸ ਆਹ
ਹੂੰ ਹਾਂ, ਆਹ ਥਣ ਚ ਥੋੜੀਆਂ ਧਾਰਾਂ ਘੱਟ ਆ ਮੂਹਰਲੇ, ਚੋ ਦੋ ਬਾਈ ਕੋਈ ਨੀ।
ਉਹ ਕੋਈ ਅੰਤ ਨਹੀਂ ਬੈਠਦਾ।
ਹੂੰ ਚਵਾਈ ਜੂ ਵੀ ਬਹੁਤ ਚੰਗੀ ਆ ਨਾ।
ਚਵਾਈ ਦਾ ਜੀ ਇੱਕ ਨੰਬਰ ਆ।
ਹੂੰ ਲੈ ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ।
ਇਹਦਾ ਹਾਲੇ ਤਾਂ ਦੁੱਧ ਥੋੜਾ ਜਿਹਾ ਘਟ ਗਿਆ ਟੀਕੇ ਟੂਕੇ ਲੱਗੇ ਕਰਕੇ।
ਹੂੰ
ਚੁੰਗ ਲੈਣ ਦੇ ਸਮਾਰ ਕੇ ਨਿਚੋੜ ਦੇ।
ਚਵਾਈ ਬਹੁਤ ਚੰਗੀ ਆ ਯਾਰ ਹਨਾ।
ਮੈਂ ਕਹਿੰਦਾ ਚਵਾਈ ਦਾ ਤਾਂ ਕੋਈ ਲੇਖਾ ਹੀ ਨਹੀਂ ਬੈਠਦਾ।
ਹੂੰ ਠੰਡੀ ਠੰਡੀ ਫੁੱਲ ਆ, ਲੈ ਮੌਜ ਨਾਲ ਖੜੀ ਆ ਬਈ।
ਹੂੰ
ਬੱਚਾ ਹੀ ਮਗਰ ਬੱਚੀ, ਬੱਚੀ ਵੀ ਕੁਆਲਿਟੀ ਵਾਲੀ ਆ। ਵੀਹ ਲੀਟਰ ਤਿਆਰ ਆ ਹੁਣ ਨੈਟ।
ਹਾਂ ਜੀ, ਬਸ ਵੀਹ ਮੰਨ ਕੇ ਲਵੇ ਅਗਲਾ।
ਠੀਕ ਹੈ।
ਮਾੜਾ ਮੋਟਾ ਕਈ ਵਾਰੀ ਚੱਲ ਘੱਟ ਵੀ ਜਾਂਦਾ, ਵੱਧ ਵੀ ਜਾਂਦਾ।
ਹੂੰ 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 ਗੰਨੇ ਵਰਗੀ ਧਾਰ ਆ ਹਨਾ।
ਘਰ ਦਾ ਤਾਂ ਕੋਈ ਲੇਖਾ ਹੀ ਨਹੀਂ ਬੱਸੀ ਦਾ।
ਹੂੰ ਮੁੱਲ ਵੀ ਜਾਇਜ਼ ਆ, ਪੈਂਹਠ ਹਜ਼ਾਰ ਰੁਪਇਆ ਹਨਾ।
ਹਾਂ ਨਹੀਂ ਨਹੀਂ ਆਪਾਂ ਗੱਲ ਹੀ ਲੈਣ ਦੇਣ ਕਰੀ ਆ ਜੀ।
ਠੀਕ ਆ।
ਬਾਹਰ ਲਾ ਦੇ ਲਾ ਦੇ। ਇੰਨੀਆਂ ਕੁ ਧਾਰਾਂ ਘੱਟ ਆ ਵਾ ਥਣ ਚ, ਦਸ ਕੀ ਧਾਰਾਂ ਦਾ ਫਰਕ ਆ ਵਾ ਦੂਜੇ ਨਾਲੋਂ।
ਠੀਕ ਆ।
ਤੇ ਬਾਅਦ ਭਰ ਕੇ ਉੱਧਰ ਪਾ ਦਿੰਦੇ ਆ। ਇਹ ਬਾਅਦ ਵਿੱਚ
ਚੁਆਈ ਦਾ ਤਾਂ ਕੋਈ ਅੰਤ ਹੀ ਨਹੀਂ ਗਾਂ ਦਾ।
ਮੈਂ ਕਹਿੰਦਾ ਭੂ ਕਰ ਕੀ ਧਾਰ ਆਉਂਦੀ ਆ ਹਨਾ।
ਹੂੰ,
ਪਾ ਦਿੰਦੇ ਲੈ।
ਉਹਨਾਂ ਜੱਗ ਚ
ਹੂੰ।
ਹਰ ਇੱਕ ਮਿੰਟ ਜਾ ਕੇ।
ਇਹ ਮੈਂ ਪੁੱਤ ਗਾਂ ਜਾਣਾ ਗਾ।
ਲੈ, ਚਵਾਈ ਚੰਗੀ ਹੈ ਨਾ।
ਮੈਂ ਕਹਿੰਦਾ ਇਹ ਅੰਤ ਨਹੀਂ ਗਾਂ ਦੀ ਚੁਆਈ ਦਾ ਤਾਂ।
ਹੂੰ।
ਇਹਦੇ ਨਾਲ ਲਿਆ ਥਣ ਦਾ ਕਰਕੇ ਟੀਕੇ ਟੂਕੇ ਲਾ ਗਏ ਸੀ ਤਾਂ ਦੁੱਧ ਘਟਾ ਗਈ ਮਾੜਾ ਜਿਹਾ, ਨਹੀਂ ਤਾਂ ਬਾਹਲਾ ਦੁੱਧ ਸੀ ਬੱਚੀ ਥੱਲੇ।
ਹੂੰ। ਠੀਕ ਆ। ਹੂੰ।
ਤੇ ਉਹ ਥਣ ਵਾਲੇ ਟੀਕੇ ਥੋੜੇ ਟਾਇਟ ਲੱਗਦੇ ਆ।
ਹੂੰ। ਚਵਾਈ ਚੰਗੀ ਹੈ ਨਾ।
ਮੈਂ ਕਹਿੰਦਾ ਜੀ ਕੋਈ ਅੰਤ ਹੀ ਨਹੀਂ,
ਹੂੰ।
ਚੱਡਾ ਵੀ ਜਮਾ ਝਾੜ ਜਾਂਦੀ ਆ।
ਜਮਾ ਝਾੜ ਗਈ, ਨਿਚੋੜ ਗਈ।
ਹੂੰ, ਦੱਸੋ ਦੇ। ਹੂੰ, ਬੱਚੀ ਬਹੁਤ ਚੰਗੀ ਆ ਮਗਰ।
ਬੱਚੀ ਬਾਹਲੀ ਚੰਗੀ ਆ। ਮੈਂ ਕਹਿੰਦਾ ਬੈੜ ਖੋਲ, ਊਂ ਤਾਂ ਚੰਗੀ ਆ ਬੈੜ ਵੀ।
ਹੂੰ, ਨਹੀਂ ਗਾਂ ਬੈੜ ਵੀ ਬਹੁਤ ਚੰਗੀ ਆ।
ਹੂੰ, ਸਹੀ ਆ।
ਚੱਲ ਦੂਜੇ ਚ ਵੀ ਕੱਢ ਦੇ। ਨਾ ਚੱਡਾ ਜਮਾ ਝਾੜ ਗਈ।
ਹੂੰ। ਜਮਾ ਨਿਚੋੜ ਗਈ ਆ।
ਹੂੰ,
ਚੱਲ, ਢੋਲੀ ਕਿੰਨੇ ਲੀਟਰ ਦੀ ਹੋਊ ਇਹ?
ਝੋਲੀ ਗਿਆਰਾਂ ਕਿਲੋ ਦੀ ਹੈ ਜੀ ਆਪਣੀ।
ਗਿਆਰਾਂ ਲੀਟਰ ਦੀ ਆ।
ਹੂੰ, ਨਾ ਡੱਕ ਤੇ ਜਮਾ।
ਲੈ ਬਾਈ, ਜਮਾ ਉੱਤੋਂ ਦੀ ਕੱਢਤੀ, ਕਿਆ ਬਾਤ ਆ।
ਹਾਂ ਬਾਪਾ ਦਸ ਲੀਟਰ ਮੰਨ ਕੇ ਦੇਣਾ ਅਗਲੇ ਨੂੰ।
ਹੂੰ। ਚੰਗੀ ਆ ਬਈ ਬੜ ਸੁਨੱਖੀ ਆ, ਮੁੱਲ ਪੈਂਹਠ ਹਜ਼ਾਰ, ਬੱਚਾ ਵੀ ਮਗਰ ਬਹੁਤ ਚੰਗੇ, ਬੱਚੀ ਆ ਗਈ।
ਹੂੰ,
ਤੇ ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ।
ਬੱਚੀ ਬਹੁਤ ਚੰਗੀ ਹੈ ਜੀ ਮਗਰ, ਬੱਚੀ ਬਾਹਲੀ ਚੰਗੀ ਹੈ।
ਧੰਨਵਾਦ।